ਸਾਹਨੇਵਾਲ ਦੇ ਬਹੁਤ ਹੀ ਕ੍ਰਾਂਤੀਕਾਰੀ ਤੇ ਇਨਕਲਾਬੀ ਲੋਕਾਂ ਦਾ ਮੈਂ ਧੰਨਵਾਦ ਕਰਦਾ। ਮੈਂ ਤਾਂ ਜਾ ਰਿਹਾ ਅੱਜ ਮੋਗਾ ਤੇ ਜਲੰਧਰ। ਤੁਸੀਂ ਇੱਥੇ ਮੈਨੂੰ ਰੋਕ ਕੇ ਮੇਰਾ ਮਾਨ ਸਨਮਾਨ ਵਧਾਇਆ ਔਰ ਇਹ ਜਿਹੜਾ ਇਸ ਗੱਲ ਦਾ ਪ੍ਰਤੀਕ ਹੈ ਕਿ ਤੁਸੀਂ 1 ਜੂਨ ਨੂੰ ਇੱਕ ਵਾਰੀ ਫੇਰ ਨਵੀਂ ਕਹਾਣੀ ਲਿਖ ਕੇ ਜਿਹੜੇ ਪੰਜਾਬ ਵਿਰੋਧੀ ਥੋੜੇ ਬਹੁਤ ਸਹਿਕਦੇ ਜੇ ਰਹਿ ਗਏ, ਉਹਨਾਂ ਦਾ ਵੀ ਨਿਬੇੜ ਹੀ ਦਿਓਗੇ ਕੰਮ।
ਹਾਂਜੀ ਹਾਂਜੀ ਹਾਂਜੀ।
ਤੇ ਆਪਾਂ
ਸਰਦਾਰ ਭਗਵੰਤ ਸਿੰਘ ਮਾਨ ਇਨਕਲਾਬ! ਸਰਦਾਰ ਭਗਵੰਤ ਸਿੰਘ ਮਾਨ।
ਜਦੋਂ ਤੁਹਾਡਾ ਪ੍ਰੋਗਰਾਮ ਬਣੂਗਾ ਹਲਕੇ ਦਾ, ਉਦੋਂ ਜਿੱਥੇ ਕਹੋਗੇ ਉੱਥੇ ਜਾਵਾਂਗੇ। ਬਾਜ਼ਾਰ ਵਿੱਚ ਦੀ ਕਹੋਗੇ, ਬਾਜ਼ਾਰ ਵਿੱਚ ਦੀ ਜਾਵਾਂਗੇ, ਮੰਡੀ 'ਚ ਕਹੋਗੇ, ਮੰਡੀ ਜਾਵਾਂਗੇ, ਪਿੰਡਾਂ 'ਚ ਕਹੋਗੇ, ਪਿੰਡਾਂ ਜਾਵਾਂਗੇ, ਕਿਉਂਕਿ ਆਪਾਂ ਕਿਸੇ ਗੱਲੋਂ ਕਾਣੇ ਨਹੀਂ। ਆਪਾਂ ਤਾਂ ਜਾ ਕੇ ਪ੍ਰਾਪਤੀ ਦੱਸਣੀਆਂ ਨੇ, ਭਾਈ ਸਾਡੇ 2 ਸਾਲ, ਉਹਨਾਂ ਦੇ 70 ਸਾਲ, ਬਰਾਬਰ ਲਾ ਕੇ ਦੇਖ ਲਓ।
ਸਰਦਾਰ ਭਗਵੰਤ ਸਿੰਘ ਮਾਨ ਇਨਕਲਾਬ!
ਅਰਵਿੰਦ ਕੇਜਰੀਵਾਲ ਨੂੰ ਤਾਨਾਸ਼ਾਹੀ ਤਰੀਕੇ ਨਾਲ ਜੇਲ੍ਹ 'ਚ ਬੰਦ ਕਰਕੇ ਇਹਨਾਂ ਨੂੰ ਲੱਗਦਾ ਸ਼ਾਇਦ ਅਸੀਂ ਆਵਾਜ਼ ਬੰਦ ਕਰ ਦਾਂਗੇ, ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੀ ਆਵਾਜ਼ ਪੰਜਾਬ 'ਚੋਂ ਉੱਠਦੀ ਹੈ ਉਹਨੂੰ ਰੋਕਿਆ ਨਹੀਂ ਜਾ ਸਕਦਾ। ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ। ਪੰਜਾਬ ਦਰਿਆਵਾਂ ਦੀ ਧਰਤੀ ਹੈ, ਦਰਿਆ ਆਪਦਾ ਰਸਤਾ ਆਪ ਬਣਾਉਂਦੇ ਨੇ। ਇਸ ਸੰਕਟ ਦੇ ਮੌਕੇ ਤੇ ਆਪਾਂ ਸਾਰੇ ਇਕੱਠੇ ਹਾਂ ਤੇ ਅਰਵਿੰਦ ਕੇਜਰੀਵਾਲ ਹੋਰਾਂ ਕੋਲੇ ਹਰ ਰੋਜ਼ ਵਕੀਲ ਜਾਂਦੇ ਨੇ, ਸਾਰੀਆਂ ਐਕਟੀਵਿਟੀਆਂ ਜਾਂਦੀਆਂ ਉਹਨਾਂ ਕੋਲੇ। ਅੱਜ ਵਾਲਾ ਇਹ ਵੀ ਤੁਹਾਡਾ ਜਿਹੜਾ ਸਵਾਗਤ ਹੈ, ਇਹ ਵੀ ਉੱਥੇ ਜਾਊਗਾ ਤੇ ਉਹਨਾਂ ਨੂੰ ਇਹ ਦੱਸਾਂਗੇ ਕੱਲਾ ਸਵਾਗਤ ਹੈ, ਜਿੱਦੇ ਰੈਲੀ ਕੀਤੀ ਉਹਦੇ ਤਾਂ ਗੱਲ ਹੋਰ ਹੋਣੀ ਹੈ।
ਇਨਕਲਾਬ!
ਸਤਿਕਾਰਯੋਗ ਬਜ਼ੁਰਗ ਖੜੇ ਨੇ, ਸਤਿਕਾਰਯੋਗ ਬਜ਼ੁਰਗ ਖੜੇ ਨੇ, ਨੌਜਵਾਨ ਵੀਰ ਖੜੇ ਨੇ। ਮੇਰੇ ਵੱਲੋਂ ਗਰੰਟੀ ਹੈ ਕਿ ਆਪਾਂ ਇੱਥੋਂ ਛੱਡ ਕੇ ਨਹੀਂ ਜਾਣਾ ਮੁਲਕ ਨੂੰ। ਆਪਾਂ ਨੂੰ ਨੌਕਰੀਆਂ ਇੱਥੇ ਹੀ ਦਿਵਾਉਣੀਆਂ, ਕੰਮ ਤੁਹਾਨੂੰ ਇੱਥੇ ਕਰਵਾਉਣੇ ਨੇ, ਫੈਕਟਰੀਆਂ ਤੁਹਾਨੂੰ ਇੱਥੇ ਖੁਲਵਾਉਣੀਆਂ ਨੇ। ਮੈਂ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ। ਕੰਮ ਕਾਰ ਸ਼ੁਰੂ ਕਰੀਏ।
ਭਗਵੰਤ ਮਾਨ ਤੇਰੀ ਸੋਚ ਤੇ।
ਜਦੋਂ ਦੁਬਾਰਾ ਕੋਈ ਰੋਡ ਸ਼ੋਅ ਰੱਖਾਂਗੇ ਜਾਂ ਕੋਈ ਪ੍ਰੋਗਰਾਮ ਰੱਖਾਂਗੇ, ਸਾਹਨੇਵਾਲ ਵਾਲਿਆਂ ਨੇ ਜਿੰਨਾ ਪਹਿਲਾਂ ਕਦੇ ਵੀ ਨਹੀਂ, ਸਾਹਨੇਵਾਲ ਦੇ ਪਿਆਰ ਨੂੰ ਮੈਂ ਕਿਸੇ ਕਰੰਸੀ 'ਚ ਮਾਪ ਨਹੀਂ ਸਕਦਾ। ਦੁੱਗਣਾ ਤੇ ਆਉਣ ਸਾਰ ਹੀ ਕਹਿਤਾ ਕਿ ਭਾਈ ਇੱਥੋਂ ਤਾਂ ਤੁਸੀਂ ਮਤਲਬ ਬੇਫਿਕਰ ਹੋ ਜਾਓ। ਮੇਰਾ ਬਹੁਤ ਹੌਸਲਾ ਅੱਜ ਵਧਿਆ
ਪੁਰਾਣੇ ਬੰਦੇ ਪਹਿਲੇ ਦਿਨ ਤੋਂ ਲੱਗੇ, ਅਸੀਂ ਪੁਰਾਣੇ ਪਹਿਲੇ ਦਿਨ ਤੋਂ ਲੱਗੇ ਆਏ ਜੀ, ਅਸੀਂ ਪਾਰਟੀ ਨਹੀਂ ਪੁਰਾਣੇ।
ਜੀ। ਧੰਨਵਾਦ। ਸਾਰੇ ਜਿੰਨੇ ਵੀ ਪੁਰਾਣੇ ਵਲੰਟੀਅਰ ਨੇ, ਜਿੰਨੇ ਵੀ ਨਵੇਂ ਆ ਰਹੇ ਨੇ, ਸੰਗਠਨ 'ਚ ਵੀ ਜ਼ਿੰਮੇਵਾਰੀਆਂ ਮਿਲਣਗੀਆਂ, ਸਰਕਾਰ 'ਚ ਵੀ ਜ਼ਿੰਮੇਵਾਰੀਆਂ ਮਿਲਣਗੀਆਂ। ਆਮ ਆਦਮੀ ਪਾਰਟੀ ਹੈ, ਇਹ ਮਿਹਨਤ ਕਰਨ ਵਾਲੇ ਬੰਦੇ ਨੂੰ ਆਪੇ ਭਾਲ ਲੈਂਦੀ ਹੈ। ਸਾਡੇ ਆਪਣੇ ਉਹ ਨਹੀਂ ਚੱਲਦਾ ਕਿ ਇਹਦਾ ਭਤੀਜਾ, ਉਹਦਾ ਜੀਜਾ, ਇਹ ਕੰਮ ਨਹੀਂ ਆਪਣਾ, ਸਿੱਧਾ ਹੈ। ਜਿਹੜਾ ਕੰਮ ਕਰੂਗਾ ਉਹ ਅੱਗੇ ਆਊਗਾ। ਔਰ ਆਪਣੇ ਜਿਹੜੇ ਐਮਐਲਏ ਨੇ, ਭਾਵੇਂ ਉਹ ਨਰਿੰਦਰ ਭਰਾਜ ਹੈ, ਭਾਵੇਂ ਆਪਣਾ ਮੁੰਡਾ ਸੁਖਾਨੰਦ ਹੈ, ਭਾਵੇਂ ਮੋਲਕ ਹੈ, 25 25 30 30 ਸਾਲ ਦੇ ਜਵਾਕ ਨੇ, ਵੱਡੇ ਵੱਡੇ ਬੰਦੇ ਹਰਾਏ ਉਹਨਾਂ ਨੇ। ਸੋ ਆਮ ਆਦਮੀ ਪਾਰਟੀ ਇਹ ਨਹੀਂ ਦੇਖਦੀ ਕਿ ਉਮਰ ਕਿੰਨੀ ਹੈ, ਆਮ ਆਦਮੀ ਪਾਰਟੀ ਇਹ ਦੇਖਦੀ ਹੈ ਕਿ ਪੰਜਾਬ ਪ੍ਰਤੀ ਜਜ਼ਬਾ ਕਿੰਨਾ ਹੈ ਤੇ ਦੇਸ਼ ਪ੍ਰਤੀ ਪਿਆਰ ਕਿੰਨਾ ਹੈ। ਸੋ ਮੇਰੇ ਵੱਲੋਂ ਮੈਂ ਲੇਟ ਹੋਈ ਜਾਂਦਾ, ਮੈਂ ਤਾਂ ਕਰਕੇ ਥੋੜੇ ਜਿਹਾ ਇੰਨੀ ਕਾਮਯਾਬ।
ਅਸੀਂ ਮਿਲਾਂਗੇ। ਇਨਕਲਾਬ!
ਬੋਲੇ ਸੋਨਿਹਾ।
ਸਤਿ ਸ਼੍ਰੀ ਅਕਾਲ।